ਅਡਰ ਮੇਰਾ ਭਰਾ ਦੱਸੂਗਾ, ਠੀਕ ਆ ਜੀ। 15 ਕਿਲੋ ਦੁੱਧ, ਸੋ ਭਾਂਡੇ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ ਦਾ। ਉਹਦੇ ਤੁਸੀਂ ਬਾਰੇ ਖਾਸ ਤੌਰ ਤੇ ਗੱਲ ਕਰ ਲਿਓ। 15 ਕਿਲੋ ਦੁੱਧ ਇਸ ਮੱਝ ਦੇ ਥੱਲੇ ਆ। ਪੂਰੇ ਵੀਰੇ ਬਾਕੀ ਦੁੱਧ ਤੁਹਾਨੂੰ ਦੱਸ ਦਿੱਤਾ, 12-13 ਦਿਨਾਂ ਦੀ ਸੂਈ ਹੈ ਤੇ 12 13 13 ਕਿਲੋ ਹੱਦ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ।
ਤੋਰੋ ਕੋਈ ਤੋਂ। ਆ ਦੇਖੋ, ਸੂਆ 13 ਲੀਟਰ ਦੁੱਧ। ਚੋਣ ਚਵਾ ਵੀ ਤੁਸੀਂ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਵਿਖਾਈਏ ਆਪਾਂ, ਥੋੜਾ ਜਿਹਾ ਆਈਡੀਆ ਹੋ ਜਾਊਗਾ। ਆਹ ਲੇਵੇ ਦੀ ਬਣਤਰ ਆ। ਸੋ ਮਹੀਨੇ ਕੁ ਦੀ ਕੱਟੀ ਆ। ਇਹ ਜ਼ਰੂਰ ਆਪਾਂ ਜ਼ਿਕਰ ਕਰਦੇ ਚੱਲਦੇ ਹਾਂ ਦੋਸਤੋ, ਕੱਦ ਵੱਡੀਆਂ ਝੋਟੀਆਂ ਦੇ ਵਿੱਚ ਹੀ ਆ, ਮਤਲਬ ਇੱਕ ਨਾਰਮਲ ਮੀਡੀਅਮ ਹਾਈਟ ਹੁੰਦੀ ਆ, ਮੀਡੀਅਮ ਤੋਂ। ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਫਰੰਦੀਪੁਰ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਇਹ ਪਿੰਡ ਬਿਲਕੁਲ ਲਾਗੇ ਭਿੱਖੀਵਿੰਡ ਦੇ ਰਹਿ ਜਾਂਦਾ। ਸਿੰਘਪੁਰਾ ਪਿੰਡ ਵੀ ਥੋੜੀ ਦੂਰੀ ਤੇ ਆ। BSF ਛਾਉਣੀ ਤੋਂ ਵੀ ਤੁਸੀਂ ਟਰਨ ਲੈ ਲਓਗੇ, ਬਿਲਕੁਲ ਨਾਲੋਂ ਜਿਹੜੀ ਦੋਸਤੋ ਸੜਕ ਇੱਕ ਮੁੜਦੀ ਆ, ਸਿੱਧੀ ਪਿੰਡ ਫਰੰਦੀਪੁਰ ਆ ਜਾਂਦੀ ਆ। ਕੋਈ 1.5 ਕਿਲੋਮੀਟਰ ਦੀ ਦੂਰੀ ਆ ਸਾਰੀ, ਜਿਹੜੀ ਸੜਕ ਭਿੱਖੀਵਿੰਡ ਤੋਂ ਵਾਇਆ ਝਬਾਲ ਅੰਮ੍ਰਿਤਸਰ ਨੂੰ ਜਾਂਦੀ ਆ। ਬਾਕੀ ਕੋਈ ਵੀ ਭਰਾ ਆਪਣਾ ਆ ਰਿਹਾ ਤੇ ਨਾਲ ਲੱਗਦੇ ਪਿੰਡ ਬੈਂਕਾ ਪਿੰਡ ਵੀ ਥੋੜੀ ਦੂਰੀ ਤੇ ਆ, ਬੈਂਕਾ ਬਲੇਰ ਪਿੰਡ ਹੋ ਗਿਆ, ਇੱਧਰ ਸਿੰਘਪੁਰਾ ਹੋ ਗਿਆ, ਠੀਕ ਆ ਜੀ। ਤੇ ਭਿੱਖੀਵਿੰਡ ਕੋਈ 5-4 ਕਿਲੋਮੀਟਰ ਨਹੀਂ ਕਵਾਂਗੇ ਆਪਾਂ, ਸਿਰਫ 2-3 ਕਿਲੋਮੀਟਰ ਦੀ ਦੂਰੀ ਆ, ਨਾਲ ਹੀ ਲੱਗਦਾ ਬਿਲਕੁਲ ਸ਼ਹਿਰ ਆ ਭਿੱਖੀਵਿੰਡ। ਹੀਰੇ ਵੀਰ ਦੇ ਕੋਲ ਆਇਆ ਤਾਂ ਦੋਸਤੋ, ਪਹਿਲੀ ਵੀਡੀਓ ਅੱਜ ਆਪਣੀ ਇਸ ਤਰ੍ਹਾਂ ਆ। ਮਾਲ ਵੀਰ ਲਿਆਉਂਦਾ, ਠੀਕ ਆ ਜੀ, ਮਾਲ ਚੰਗਾ ਸਾਫ ਸੁਥਰਾ ਹੀ ਲਿਆਉਂਦਾ। ਪੁੱਛਾਂਗੇ ਆਪਾਂ ਇਹਨਾਂ ਦੇ ਕੋਲੋਂ ਲੰਬਾ ਕੰਮ ਜਾਂ ਪੁਰਾਣਾ ਕੰਮ ਇਹਨਾਂ ਦਾ ਜਾਂ ਨਵਾਂ ਕੰਮ ਸਟਾਰਟ ਕੀਤਾ। ਅੱਜ ਤਰੀਕ ਤੁਸੀਂ ਨੋਟ ਕਰ ਲਓ 8 ਅਗਸਤ ਤੇ ਸਮਾਂ ਮਾਰਨਿੰਗ ਦੇ ਕੋਈ 10 ਵਜੇ ਦਾ। ਅੱਜ ਜਿਹੜੀਆਂ ਆਪਾਂ ਤੁਹਾਨੂੰ ਮੱਝਾਂ ਦਿਖਾਉਣੀਆਂ ਨੇ, ਤਕਰੀਬਨ ਹਰਿਆਣੇ ਦਾ ਮਾਲ ਆ। ਵੀਰਾਂ ਦਾ ਵੀ ਆਪਾਂ ਖੁਦ ਜਾ ਕੇ ਉਧਰਲੇ ਪਾਸੇ ਪਰਚੇਜ ਕਰਕੇ ਲੈ ਕੇ ਆਏ ਆ। ਕੋਈ ਮੱਝ ਤੁਹਾਨੂੰ 15 ਕਿਲੋ ਤੇ ਆਪਾਂ ਦਿਖਾ ਦਿਆਂਗੇ, ਕੋਈ 13 ਕਿਲੋ ਬੌਲੇ ਤੇ ਆ, ਕੋਈ 12 ਕਿਲੋ ਤੇ ਆ। ਇੱਕ ਜਰਸੀ ਬਰੀਡ ਦੇ ਵਿੱਚ ਵਹਿੜ ਦਿਖਾਵਾਂਗੇ, ਜਿਹੜੇ ਆਪਣੇ ਭਰਾ ਸ਼ੌਂਕ ਰੱਖਦੇ ਆ ਜਰਸੀ ਬਰੀਡ ਦੀ ਵਹਿੜ ਖਰੀਦਣੀ ਕਿਸੇ ਵੀਰ ਨੇ, ਉਹ ਦਿਖਾ ਦਿਆਂਗੇ। ਚਾਰ ਨਗ ਨੇ ਤੇ ਖਾਸ ਵਿਜ਼ਿਟ ਤੁਸੀਂ ਫਰੰਦੀਪੁਰ ਕਰ ਲਿਓ। ਤੇ ਬਾਕੀ ਨੈਸ਼ਨਲ ਇੰਟਰਨੈਸ਼ਨਲ ਪਲੇਅਰ ਵੀਰ ਗੋਪੀ ਫਰੰਦੀਪੁਰ ਦੇ ਪਿੰਡ ਪਹੁੰਚੇ ਆ, ਸੋ ਉਹਨਾਂ ਦਾ ਜ਼ਿਕਰ ਕਰਨਾ ਵੀ ਬਣਦਾ, ਬਹੁਤ ਮਹਾਨ ਸ਼ਖਸੀਅਤ ਨੇ, ਚੰਗਾ ਪਿੰਡ ਦਾ ਨਾਮ ਉਹਨਾਂ ਨੇ ਉੱਚਾ ਕੀਤਾ। ਕਰਦੇ ਆ ਗੱਲਬਾਤ। ਹੀਰੇ, ਸਤਿ ਸ੍ਰੀ ਅਕਾਲ ਵੀਰੇ।
ਸਤਿ ਸ੍ਰੀ ਅਕਾਲ ਵੀਰ ਜੀ, ਸਤਿ ਸ੍ਰੀ ਅਕਾਲ।
ਭਾਜੀ ਠੀਕ ਠਾਕ ਹੈ?
ਵਧੀਆ ਜੀ ਵਧੀਆ, ਚੜ੍ਹਦੀ ਕਲਾ।
ਹੀਰੇ ਵੀਰ, ਜਿਵੇਂ ਆਪਾਂ ਜ਼ਿਕਰ ਕੀਤਾ, ਮਾਲ ਤਕਰੀਬਨ ਆਪਣੇ ਕੋਲ ਇਸੇ ਤਰ੍ਹਾਂ ਰੂਟੀਨ ਦੇ ਵਿੱਚ ਹੀ ਆਉਂਦਾ ਕਿ ਨਵਾਂ ਹੀ ਕੰਮ ਆ ਵੀਰੇ?
ਵੀਰ ਜੀ ਆਪਣਾ ਜੇ ਨਵਾਂ ਹੀ ਕੰਮ ਹੈ ਜੀ।
ਠੀਕ ਆ ਜੀ।
ਹਾਂਜੀ।
ਹਾਂ, ਤੇ
ਤੇ ਮੰਨ ਲਓ ਵੀ ਇਹ ਆਪਾਂ ਮਾਲ ਹਰਿਆਣੇ ਚੋਂ ਆਪ ਖੁਦ ਖਰੀਦ ਕੇ ਲਿਆਂਦਾ ਜੀ। ਹਾਂਜੀ।
ਤੇ ਜਿਵੇਂ ਮੱਝਾਂ ਆਈਆਂ, ਕਈ ਵਾਰ ਹੁੰਦਾ ਵੀ ਜਿਵੇਂ ਮੰਡੀ ਦੇ ਵਿੱਚੋਂ ਲੈ ਲਿਆ ਲਾਗੇ ਬੰਨਿਓ, ਉੱਥੋਂ ਦੀ ਪਰਚੇਜਿੰਗ ਹੋ ਜਾਂਦੀ ਹੈ ਜਾਂ ਵਾਕਈ ਆਪਾਂ ਉੱਥੇ ਪਹੁੰਚ ਕੇ ਮਤਲਬ ਚੋਣ ਕਰਕੇ ਲੈ ਕੇ ਆਏ ਆ ਪਸ਼ੂ?
ਭਾਜੀ ਉੱਥੇ ਆਪਾਂ ਨੂੰ 2-3 ਦਿਨ ਲੱਗੇ ਮਹੀਆਂ ਲੈਂਦਿਆਂ, ਆਪਾਂ ਘਰਾਂ ਚੋਂ ਪਰਚੇਜ ਲਈਆਂ ਜੀ। ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਹਾਂ
ਤੇ ਇਹ ਮੰਨ ਲਓ ਮਾਲ ਆਪਾਂ ਸਾਰਾ ਘਰ ਚੋਂ ਲਿਆ, ਮੰਡੀ ਦਾ ਮਾਲ ਨਹੀਂ ਹੈ ਜੀ।
ਹਾਂ, ਇੱਕ ਵਾਰੀ ਆਪਾਂ ਦਿਖਾਉਣੇ ਆ ਨਾਲ ਦੀ ਨਾਲ ਹੀ ਮੋਟੇ ਤੌਰ ਤੇ।
ਹਾਂਜੀ ਹਾਂਜੀ
ਮੈਨੂੰ ਲੱਗਦਾ ਵੀ ਵੀਰੇ ਜਿਵੇਂ ਤੁਸੀਂ ਦੱਸ ਰਹੇ ਜੇ ਵੀ ਕਿਸੇ ਕੋਈ ਥੱਲੇ 15 ਕਿਲੋ ਦੁੱਧ ਵੀ ਹਾਜ਼ਰ ਆ, ਕੋਈ 12-13 ਕਿਲੋ ਬੋਲੇ ਤੋਂ ਵੀ ਸਟਾਰਟਿੰਗ ਕਰ ਚੁੱਕੀ ਆ।
ਹਾਂਜੀ ਹਾਂਜੀ ਹਾਂਜੀ।
ਇੱਕ ਝੋਟੀ ਆਪਣੇ ਕੋਲ ਜਿਹੜੀ ਇੱਧਰ ਖੜੀ ਆ ਦੂਜੇ ਸੂਬੇ 12 ਕਿਲੋ ਤੇ ਚੱਲਣ ਡਈ ਆ।
12 ਕਿਲੋ ਦੇ ਨੈਟ 12 ਕਿਲੋ ਦੁੱਧ ਹੋਊਗਾ।
ਤੇ ਇੱਕ ਹੋਰ ਵਾਧੇ ਵਾਲੀ ਗੱਲ ਆ, ਪਲੱਸ ਪੁਆਇੰਟ ਆ, ਤਿੰਨਾਂ ਦੇ ਮਗਰ ਹੀ ਫੀਮੇਲ ਕਾਫ ਆ, ਤਿੰਨਾਂ ਮਗਰ ਹੀ ਕੱਟੀਆਂ ਨੇ ਆ।
ਹਾਂਜੀ ਹਾਂਜੀ ਹਾਂਜੀ। ਤਿੰਨਾਂ ਮਗਰ ਕੱਟੀਆਂ ਜੀ।
ਸੋ ਬਾਕੀ ਜਰਸੀ ਇੱਕ ਤੁਹਾਨੂੰ ਐਂਡ ਦੇ ਵਿੱਚ ਦਿਖਾਵਾਂਗੇ, ਮੁੱਲ ਬੜਾ ਜਾਇਜ਼ ਰਹੂਗਾ। ਬਾਕੀ ਮੇਰੇ ਸਾਰੇ ਭਰਾਵਾਂ ਨੂੰ ਬੇਨਤੀ ਉਹੀ ਆਪਾਂ ਕਰਦੇ ਆ, ਠੀਕ ਆ ਜੀ, ਕਿਉਂਕਿ ਹੀਰੇ ਵੀਰ ਦਾ ਵਪਾਰ ਦਾ ਕੰਮ ਆ ਤੇ ਨਵਾਂ ਹੀ ਇਹਨੇ ਸ਼ੁਰੂਆਤ ਕੀਤੀ ਆ। ਕੋਈ ਵੀ ਸੱਜਣ ਆਉਂਦਾ, 2 ਟਾਈਮ ਚੋਵੋ, 4 ਟਾਈਮ ਚੋਵੋ, ਜਿੰਨਾ ਚਿਰ ਤੱਕ ਤੁਸੀਂ ਆਦਤ ਜਾਂ ਹੈਬਿਟ ਨਹੀਂ ਬਣਾਉਂਦੇ ਕਿ ਠੀਕ ਆ ਜੀ ਆਣ ਕੇ ਪਸ਼ੂ ਖਰੀਦਣ ਦੀ, ਤੇ ਫੇਰ ਕਿਤੇ ਨਾ ਕਿਤੇ ਜਿਹੜਾ ਤੁਹਾਨੂੰ ਸੁਨੇਹਾ ਜਾਂ ਕਿਤੇ ਨਾ ਕਿਤੇ ਮਾੜਾ ਚੰਗਾ ਪਸ਼ੂ ਪੈਂਦਾ ਹੀ ਰਹੂਗਾ। ਇੱਕ ਵਾਰੀ ਮੇਰਾ ਭਰਾ ਜਦੋਂ ਪੈਸੇ ਲਾ ਕੇ ਤੁਸੀਂ ਗੇਟੋਂ ਬਾਹਰ ਹੋ ਜਾਂਦੇ ਹੋ, ਪਸ਼ੂ ਤੁਹਾਡਾ ਤੇ ਬਣਦੀ ਸਰਦੀ ਤਸੱਲੀ ਜਿਹੜੀ ਆ 2-3 ਟਾਈਮ ਚੋ ਕੇ ਜ਼ਰੂਰ ਕਰ ਲਿਆ ਕਰੋ, ਠੀਕ ਆ। ਮਾਲ ਅੱਗੋਂ ਆਪਦੀ ਤਸੱਲੀ ਕਰਕੇ ਮਾਲਕ ਵਪਾਰੀ ਭਰਾ ਲਿਆਉਂਦੇ ਆ, ਤੁਸੀਂ ਵੀ ਕਰਕੇ ਲੈ ਕੇ ਜਾਓ, ਤਾਂ ਜੋ ਬਾਅਦ ਦੇ ਵਿੱਚ ਕੱਲ ਨੂੰ ਕਿਸੇ ਭਰਾ ਨੂੰ ਕੋਈ ਪਰੇਸ਼ਾਨੀ ਦਾ ਸਾਹਮਣਾ ਨਾ ਕਰਨਾ ਪਵੇ। ਸੋ ਜ਼ਿਆਦਾ ਸਮਾਂ ਨਹੀਂ ਆਪਾਂ ਗਵਾਉਣਾਗਾ, ਗੱਲਬਾਤ ਕਰਨੀ ਆ, ਮਾਲ ਵੀ ਤੁਹਾਨੂੰ ਦਿਖਾਉਣਾ ਵੀਰੇ। ਬਾਕੀ ਮੱਝਾਂ ਚਵਾਈ ਚਬੂਈ ਦੇ ਵਿੱਚ ਪੂਰੀਆਂ ਪਾਸ ਆ ਭਰਾ।
ਭਾਜੀ ਇੱਕ ਨੰਬਰ ਜੀ।
ਠੀਕ ਹੈ ਵੀਰੇ, ਠੀਕ ਆ।
ਹਾਂਜੀ।
ਬਾਕੀ ਆਪਾਂ ਗੱਲਬਾਤ ਕਰਦੇ ਆ ਨਾਲ ਦੀ ਨਾਲ ਹੀ।
ਆਪਣਾ ਵੀਰ ਭਰਾ ਜਿਹੜਾ ਵੀ ਕੋ ਆਊਗਾ, ਆਪਾਂ ਇੱਥੇ ਮੰਨ ਲਓ ਕਮਰਾ ਦਵਾਂਗੇ, ਰਵੇ ਆਪਦਾ, ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਤਸੱਲੀ ਕਰਕੇ ਫਿਰ ਮੱਝ ਖੜੇ।
ਹਾਂਜੀ, ਹਾਂ,
ਹਾਂਜੀ ਹਾਂਜੀ।
ਬਿਲਕੁਲ। ਲਓ ਵੀ ਕਈ ਵਾਰ ਵੀਰੇ ਗੱਲ ਐ ਹੁੰਦੀ ਆ, ਬਹੁਤੇ ਵੀਰਾਂ ਨੂੰ ਹੁੰਦਾ ਵੀ ਕਈ ਵਾਰ ਗਾਹਕਾਂ ਦੀ ਮੁਸ਼ਕਲ ਇਹ ਬਣਦੀ ਹੈ ਵੀ ਯਾਰ ਸਾਨੂੰ ਵੀਰੇ ਇੱਕ ਟਾਈਮ ਚਵਾ ਕੇ ਦੂਜੇ ਟਾਈਮ ਆਂਦਾ ਵੀ ਛੇਤੀ ਛੇਤੀ ਲੈ ਜਾਓ, ਵੀ ਦੂਜੇ ਟਾਈਮ ਹੋਰ ਗਾਹਕ ਆ ਰਿਹਾ ਤੇ ਮਤਲਬ ਨਹੀਂ, ਮਤਲਬ ਕਿ ਮੁੱਕਰ ਜਾਂਦਾ ਬੰਦਾ ਕੋਈ ਆਪਾਂ ਤਾਂ।
ਨਾ ਜੀ ਨਾ, ਇਹ ਕੰਮ ਨਾ ਹੋਊਗਾ ਜੇ ਆਪਣਾ ਸੌਦਾ ਕਰ ਲੈਣਾ, ਦੋ ਦਾ ਵੀ ਤਿੰਨ ਡੰਗ ਚੋ ਕੇ ਮੈਂ ਤਸੱਲੀ ਕਰਕੇ ਖੜ।
ਹਾਂ,
ਹਾਂਜੀ ਹਾਂਜੀ ਹਾਂਜੀ।
ਵੀ ਪੈਸੇ ਲਾਉਣੇ ਆ, ਰਕਮ ਲਾਉਣੀ ਆ, ਰਕਮ ਮਹਿੰਗੇ ਭਾਅ ਦੇ ਪਸ਼ੂ ਆ ਦੋਸਤੋ, ਤਸੱਲੀ 2-3 ਡੰਗ ਚੋਏ ਬਗੈਰ ਬੇਸ਼ੱਕ ਨਾ ਲੈ ਕੇ ਜਾਇਓ। ਸ਼ੁਰੂਆਤ ਕਰਾਂਗੇ ਇੱਕ ਬੜੀ ਪਿਆਰੀ ਝੋਟੀ ਜਸ਼ਨ, ਤਸੱਲੀ ਨਾਲ ਦਿਖਾ ਦੀ ਮਾੜਾ ਜਿਹਾ। ਇੱਕ ਰੰਗ ਆ, ਜੈਡ ਬਲੈਕ ਝੋਟੀ ਵਿਖਾਉਣੀ ਆ ਭਰਾਵਾਂ ਨੂੰ। ਮਾਲ ਮੇਰੇ ਭਰਾ ਜਿਹੜੇ ਚਾਹੁੰਦੇ ਵੀ ਆਪਾਂ ਸਾਫ਼ ਸੁਥਰਾ ਪਸ਼ੂ ਖਰੀਦਣਾ, ਨਾਲੇ ਸ਼ੌਕੀਨ ਵੀ ਹੋਵੇ, ਚੰਗਾ ਦੁੱਧ ਵਾਲਾ ਵੀ ਹੋਵੇ, ਤੇ ਆਹ ਝੋਟੀ ਇੱਕ ਵਾਰੀ ਤੁਸੀਂ ਨਿਗਾਹ ਮਾਰੋ। ਬਿਲਕੁਲ ਪਤਲਾ ਫੇਸ, ਗੋਲ ਸਿੰਗ, ਤੇ ਜਿਵੇਂ ਬਿਲਕੁਲ ਆਪਾਂ ਕਹਿ ਲਈਏ ਵੀ ਛੱਲਿਆਂ ਵਾਲਾ ਕੜਿਆਂ ਵਾਲਾ ਬਿਲਕੁਲ ਸਿੰਗ ਬਣਿਆ ਕਰਮ ਵਾਲੀ ਨੂੰ। ਇੱਕ ਰੰਗ ਆ, ਜੈਡ ਬਲੈਕ ਆ। ਫੇਸ ਤੋਂ ਲੈ ਕੇ ਮੱਥੇ ਤੋਂ ਲੈ ਕੇ ਪੂੰਛ ਦੇ ਬਿਲਕੁਲ ਐਂਡ ਤੱਕ ਵੇਖ ਲਓ, ਇੱਕ ਵੀ ਵਾਲ ਨਹੀਂ ਜੇ ਚਿੱਟਾ ਵਿੱਚ। ਅੱਛਾ ਹੀਰੇ, ਦਿਨ ਕਿੰਨੇ ਹੋ ਗਏ ਸੂਈ ਨੂੰ ਇਹ ਝੋਟੀ ਨੂੰ?
ਇਹਨੂੰ ਵੀਰ ਜੀ ਮਹੀਨਾ ਹੋ ਗਿਆ ਜੀ।
ਮਹੀਨਾ, ਇੱਕ ਮਹੀਨਾ ਹੋ ਗਿਆ।
ਹਾਂਜੀ ਹਾਂਜੀ, ਇੱਕ ਮਹੀਨਾ ਹੋ ਗਿਆ ਜੀ।
ਵੀ ਹੁਣ ਆਪਦੇ ਪੀਕ ਤੇ ਕਰਮ ਵਾਲੀ ਜਿੰਨੇ ਕਿ ਕਰਤੂਤ ਦੀ ਮਾਲਕਣਾ ਪੀਕ ਤੇ ਚੱਲਣ ਡਈ ਆ।
ਹਾਂਜੀ ਹਾਂਜੀ। ਚੱਲਣ ਦਈ ਹੈ ਜੀ। 12 ਕਿਲੋ ਨੈਟ ਦੁੱਧ ਦੇ ਥੱਲੇ 12 ਲੀਟਰ ਜੀ।
ਕਿੰਨਾ ਦੁੱਧ? 12 ਲੀਟਰ।
ਹਾਂਜੀ ਹਾਂਜੀ।
ਲਓ ਜੀ, 12 ਲੀਟਰ ਦੁੱਧ ਆ, ਮਗਰ ਕੱਟੀ ਆ। ਸਟਾਰਟਿੰਗ ਤੋਂ ਦੱਸਤਾ ਸੀਗਾ, ਤਿੰਨਾਂ ਮਗਰ ਹੀ ਕੱਟੀਆਂ ਨੇ। 12 ਲੀਟਰ ਆ, ਕਿਉਂਕਿ ਹਮੇਸ਼ਾ ਹੀ ਆਪਾਂ ਨੋਟ ਕਰਾ ਦਈਦਾ, ਘੱਟੋ ਘੱਟ 15, 20, 22, 25 ਦਿਨ ਦਾ ਸੋਇਆ ਪਸ਼ੂ ਖਰੀਦਿਆ ਕਰੋ, ਤੇ ਜਾਂ 10-12 ਦਿਨਾਂ ਤੋਂ ਬਾਅਦ ਖਰੀਦਿਆ ਕਰੋ, ਕਿਉਂਕਿ ਇੱਕ ਪਸ਼ੂ ਦਾ ਪਤਾ ਲੱਗ ਜਾਂਦਾ ਵੀ ਜਿੰਨਾ ਕੁ ਦੁੱਧ ਉਹਨੇ ਚੱਲਣਾ ਉਹ ਚੱਲ ਚੁੱਕਿਆ ਹੁੰਦਾ। ਅੱਗੇ ਕਿਸੇ ਭਰਾ ਦੀ ਚੰਗੀ ਮੈਨੇਜਮੈਂਟ ਰਹਿੰਦੀ ਹੈ, ਚੰਗੀ ਸੇਵਾ ਸੰਭਾਲ ਰਹਿੰਦੀ ਆ, ਦੁੱਧ ਤੁਸੀਂ ਕਰਮ ਵਾਲੀ ਤੋਂ ਹੋਰ ਵੀ ਕਿਲੋ ਖੰਡ ਵਧਾ ਸਕਦੇ ਜੀ।
ਹਾਂਜੀ ਹਾਂਜੀ।
ਤੇ ਬਾਕੀ ਜਿਹੜੇ ਚਵਾਈ ਦੀ,
ਬਾਕੀ ਦੂਜੀ ਗੱਲ ਭਾਜੀ, ਦੂਜੀ ਦੂਰੋਂ ਆਈਆਂ ਮੱਝਾਂ, ਮੰਨ ਕੇ ਚੱਲੋ ਵੀ ਅਜੇ 2-4 ਦਿਨ ਸੈੱਟ ਹੋਣ ਤੇ ਵੀ ਲੈਣੇ ਆ ਜੀ।
ਹਾਂ ਬਿਲਕੁਲ, ਚਵਾਈ ਚੁਈ ਦੇ ਚਲੋ ਸਾਰੇ ਪਸ਼ੂ ਸਾਫ਼ ਆ।
ਹਾਂਜੀ, ਚਵਾਈ ਦੀ ਇੱਕ ਨੰਬਰ ਜੀ, ਇੱਕ ਨੰਬਰ।
ਬਾਕੀ ਥੋੜਾ ਜਿਹਾ ਜਸ਼ਨ ਵਿਖਾਇਓ ਬਹਿਣੀ ਵਾਲੇ ਪਾਸਿਓਂ, ਇਧਰੋਂ ਦਿਖਾਇਓ ਜੇ। ਆਹ ਦੇਖੋ ਵਿਰਲਾ ਬੰਦਾ ਮੇਰਾ ਭਰਾ ਚੈੱਕ ਕਰੋ, ਮੁੱਠੀ ਮੁੱਠੀ ਥਣ ਲੱਗਾ ਕਰਮ ਵਾਲੀ ਨੂੰ, ਸਪੇਸ ਗੈਪ ਬਹੁਤ ਵਧੀਆ ਤੇ ਚਵਾਈ ਪੋਲੀ ਰਹੂਗੀ ਬਿਲਕੁਲ, ਰੂੰ ਵਰਗੀ ਪੋਲੀ ਚਵਾਈ ਰਹੂਗੀ।
ਹਾਂਜੀ ਹਾਂਜੀ, ਪੋਲੀ ਰੂ ਵਰਗੀ ਜੀ।
ਬਾਕੀ ਤੁਹਾਨੂੰ ਇੱਕ ਵਾਰੀ ਆਪਾਂ ਚੰਗੀ ਤਸੱਲੀ ਨਾਲ ਤੋੜ ਕੇ ਦਿਖਾਉਣੇ ਆ ਬਾਹਰ ਕੱਢ ਕੇ। ਆਹ ਦੇਖੋ ਜੀ, ਆਹ ਦੇਖੋ ਜੀ, ਪੂਰੀ ਤਸੱਲੀ ਨਾਲ ਦਿਖਾਉਣੇ ਆ, ਬਾਕੀ ਭਰਾਵਾਂ ਨੂੰ ਪਸੰਦ ਆਊਗੀ।
ਚੋਰੀ ਖੋਲ ਮੱਝ,
ਆਹ ਦੇਖੋ, ਲਓ ਜੀ ਤੋਰੋ,
ਲੈ ਜਾਓ ਗਾਂਹ ਲੈ ਜਾਓ। ਚੱਲ ਕਰਮ ਵਾਲੀ,
ਕੋਈ ਬੱਚਾ ਵੀ ਨਾਲ ਖੋਲ ਲਓ ਜੀ, ਕੋਈ ਕੱਟੀ ਖੋਲ ਲਿਓ ਜੀ ਨਾਲ, ਸੌਖਾ ਤੁਰ ਪਊਗਾ ਪਸ਼ੂ, ਥੋੜਾ ਬੱਚੇ ਦਾ ਤਮਾ ਕਰਦੀ, ਬੱਚਾ ਨਾਲ ਹੀ ਤੋਰ ਲਿਆ ਜੀ ਕੋਈ।
ਬੱਚਾ ਕੱਟੀ ਖੋਲ ਇਹਦੇ ਨਾਲ, ਕੱਟੀ ਲੈ ਜਾ ਗਾੜੀ ਖੋਲ ਕੇ।
ਆਹ ਦੇਖੋ ਅੱਗੇ ਲਾ ਲਿਓ ਵੀਰੇ ਬੱਚਾ ਹਨਾ। ਆਹ ਦੇਖੋ ਤੇ ਕੱਦ ਹਾਈਟ ਜ਼ਰੂਰ ਆਪਾਂ ਜ਼ਿਕਰ ਕਰਦੇ ਚੱਲਦੇ ਹਾਂ ਦੋਸਤੋ, ਕੱਦ ਵੱਡੀਆਂ ਝੋਟੀਆਂ ਦੇ ਵਿੱਚ ਹੀ ਆ, ਮਤਲਬ ਇੱਕ ਨਾਰਮਲ ਮੀਡੀਅਮ ਹਾਈਟ ਹੁੰਦੀ ਆ, ਮੀਡੀਅਮ ਤੋਂ ਪਲੱਸ ਹੀ ਝੋਟੀਆਂ ਨੇ। ਲੰਬਾਈ ਲੰਬੂਈ ਵੇਲ ਤੁਸੀਂ ਵੇਖੋਗੇ, ਲੰਬਾਈ ਲੰਬੂਈ ਵੀ ਚੰਗੀ ਆ ਮੈਂ ਦੀ। ਦੂਜਾ ਸੂਆ ਦੋਸਤੋ ਤੁਹਾਨੂੰ ਝੋਟੀ ਆਪਾਂ ਦਿਖਾ ਰਹੇ ਆ, 12 ਕਿਲੋ ਦੁੱਧ ਇੱਕ ਮਹੀਨੇ ਦੀ ਸੂਈ ਦੇ ਥੱਲੇ ਹੁਣ ਮੌਕੇ ਤੇ ਮੌਜੂਦ। ਆਹ ਦੇਖੋ,
ਨਹੀਂ ਨਹੀਂ, ਉਹ ਤਾਂ ਕਰਦੀ ਝੋਟੀ।
ਆਹ ਲਿਆਓ ਵੀਰੇ, ਲਿਆਓ ਜੀ। ਸੋ ਇਹ ਮਗਰ ਕੱਟੀ, ਇਹਦੇ ਫੀਮੇਲ ਕਾਫ ਤੁਸੀਂ ਬੱਚਾ ਦੇਖ ਸਕਦੇ ਜੀ, ਠੀਕ ਆ। ਇਹ ਬੱਚਾ ਮਗਰ, ਸੋ ਮਹੀਨੇ ਕੁ ਦੀ ਕੱਟੀ ਆ। ਵੀਰੇ ਚਵਾਈ ਇਹਦੀ ਨਹੀਂ ਮੰਨ ਲਾ ਵੀ ਮਾਰਨਿੰਗ ਕੀਤੀ ਕਿ ਹੋਣ ਵਾਲੀ ਹੈ ਜੀ?
ਇੱਕ ਨੰਬਰ ਭਾਜੀ, ਇੱਕ ਨੰਬਰ। ਨਹੀਂ ਭਾਜੀ, ਕੀਤੀ ਹੈ ਜੀ।
ਕੀਤੀ ਹੈ।
ਹਾਂਜੀ
ਮੈਂ ਅੱਗੇ ਆਖਣ ਡਿਆ ਵੀ ਹੁਣ ਮੰਨ ਲਾ ਵੀ 10 10:30 ਵੱਜਣ ਡਏ ਆ।
ਹਾਂਜੀ ਹਾਂਜੀ। ਨਹੀਂ ਜੀ ਭਾਜੀ, ਇਹਦੀ ਚਵਾਈ ਕਰਤੀ ਆ, ਤੁਹਾਨੂੰ ਡਿੱਗਦੇ ਰਹੇ, ਥੋੜਾ ਲੇਟ ਹੋ ਗਏ, ਚਵਾਈ ਕਰਤੀ ਆ ਜੀ।
ਹਾਂ ਹਾਂ ਠੀਕ ਆ। ਮੈਂ ਪਸ਼ੂ ਤੁਸੀਂ ਦੱਸਣ ਡਏ ਵੀ ਪਸ਼ੂ ਨਾਲ ਡਾਟ ਪਾਏ ਸੀ, ਰਿੰਗਦੇ ਸੀ ਪਸ਼ੂ।
ਹਾਂਜੀ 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 ਹਾਂਜੀ, ਬਹੁਤ ਖਲੋ ਨਹੀਂ ਹੁੰਦਾ ਜੀ।
ਠੀਕ ਹੈ ਜੀ।
ਹਾਂਜੀ,
ਲਓ ਵੀ ਇਹਦੀ ਚਵਾਈ ਮੇਰਾ ਭਰਾ ਹੋ ਚੁੱਕੀ ਏ, ਕੋਈ ਵੀ ਸੱਜਣ ਆਪਣਾ ਟਾਈਮੋ ਟਾਈਮ ਦੋ ਟਾਈਮ ਆਣ ਕੇ ਤਸੱਲੀ ਕਰ ਸਕਦਾ। ਤੇ ਇਹਦਾ ਮੁੱਲ ਹੀਰੇ ਕੀ ਲੈਣ ਦੇਣ, ਕੀ ਡਿਮਾਂਡ ਕਰਤੀ ਫਿਰ?
ਇਹਦਾ ਵੀ ਜੀ 1.30 ਮੁੱਲ ਕਰਦੇ ਆ ਜੀ।
1,30,000 ਕਰਦੇ ਆ।
ਹਾਂਜੀ ਹਾਂਜੀ, ਬਾਕੀ ਭਰਾਵਾਂ ਦਾ ਮਾਨ ਤਾਨ ਕਰ ਦਾਂਗੇ।
ਕਿੰਨਾ ਮਾਨਤਾਨ ਕਰ ਦਾਂਗੇ ਹੀਰੇ? ਮੌਕੇ ਤੇ ਦੱਸਣੀ ਗੱਲਬਾਤ ਉਹੀ ਵੀ ਜਿਹੜਾ ਛੋਟਾ ਛਾਟਾ ਕਰਕੇ ਇੱਕੋ ਇੱਕ ਗੱਲ।
1.25 ਦੀ ਝੋਟੀ ਦੇ ਦਾਂਗੇ ਜੀ।
ਇੱਕ ਪੰਜੀ ਦੀ।
ਹਾਂਜੀ ਹਾਂਜੀ।
ਠੀਕ ਆ ਬਾਈ। ਲਓ ਵੀ 1,25,000 ਦੀ ਵੀਰਾਂ ਦਾ ਵੀ ਝੋਟੀ ਦੇ ਦਿਆਂਗੇ, 12 ਲੀਟਰ ਹੀਰਾ ਚਬਾਵੇ ਤੁਹਾਨੂੰ, 1,25,000 ਮੇਰਾ ਭਰਾ ਤੁਸੀਂ ਗਿਣ ਕੇ ਦੇ ਦਿਆ ਜੇ। ਬਾਕੀ ਤੁਸੀਂ ਵੇਖ ਲਿਆ ਕੱਦ ਬੁੱਤ ਪੂਰਾ ਵੱਡਾ ਝੋਟੀ ਦਾ, ਸੋ ਕਿਸੇ ਪਾਸੇ ਨਹੀਂ ਖੁੰਝੀ ਕਰਮਾਂ ਵਾਲੀ, ਮੂੰਹ ਮੱਥੇ ਦੀ ਤੁਸੀਂ ਦੇਖ ਲਈਏ, ਠੀਕ ਹੈ ਜੀ। ਬਾਕੀ ਵੀਰੇ ਇਹ ਗਰੰਟੀ ਤਸੱਲੀ ਭਰਾਵਾਂ ਨੂੰ ਜ਼ਰੂਰ ਦੇ ਦੇ, ਅਗਲੇ ਪਿਛਲੇ ਥਣਾਂ ਦੀ ਬਰਾਬਰ ਪੂਰੀ।
ਅਗਲੇ ਪਿਛਲੇ ਥਣਾਂ ਦੀ ਭਾਜੀ ਧਾਰਨਾ ਧਾਰ ਬਰਾਬਰ ਹੋਊ, ਇੱਕ ਧਾਰ ਵੀ ਘੱਟ ਹੋਊ ਤੇ ਝੋਟੀ ਛੱਡ ਜਾਣਾ।
ਚਲੋ ਜੀ, ਇੱਧਰ ਸੈਕਿੰਡ ਨੰਬਰ ਤੇ ਆਪਾਂ ਆਈਏ ਤੇ ਇੱਕ ਝੋਟੀ ਤੁਹਾਨੂੰ ਦਿਖਾਉਣੇ ਆ, ਦੂਜੇ ਨੰਬਰ ਤੇ ਆ।
ਹਾਂਜੀ,
ਤੀਜਾ ਕੁ ਸੂਆ ਜਾਪਦੀ ਆ।
ਹਾਂਜੀ, ਤੀਜਾ, ਰੀਨਲ ਤੀਜਾ ਜੀ।
ਓਰੀਜਨਲ ਜਿਹੜੀ ਦੋਸਤੋ ਤੀਜਾ ਸੂਆ ਇਹ ਸੂਈ ਆ। ਅੱਜ ਕਿੰਨਾ ਟਾਈਮ ਹੋ ਗਿਆ ਇਹਨੂੰ ਸੂਈ ਨੂੰ?
ਇਹਨੂੰ ਹੋ ਗਏ ਜੀ ਭਾਜੀ 14 ਕੁ ਦਿਨ।
14 ਕੁ ਦਿਨਾਂ ਦੀ ਸੂਈ ਆ। ਇਹਦੇ ਥੱਲੇ ਦੁੱਧ ਕਿੰਨਾ ਵੀਰੇ?
ਹਾਂਜੀ, ਇਹਦੇ ਥੱਲੇ 13 ਲੀਟਰ ਜੀ।
ਕਿੰਨਾ ਦੁੱਧ? 13 ਲੀਟਰ।
ਹਾਂਜੀ।
ਵੀ ਇਹ 14 ਦਿਨਾਂ ਦੀ ਸੂਈ ਆ, 13 ਲੀਟਰ ਦੁੱਧ ਆ।
ਹਾਂਜੀ ਹਾਂਜੀ ਹਾਂਜੀ।
ਮਗਰ ਕੱਟੀ ਆ ਦੋਸਤੋ, 13 ਲੀਟਰ ਦੁੱਧ ਇਸ ਝੋਟੀ ਦੇ, ਚਾਹੇ ਇਸ ਮੱਝ ਦੇ ਕਹਿ ਲਓ, ਕਿਉਂਕਿ ਤੀਜਾ ਸੂਆ, ਬਹੁਤੇ ਵੀਰਾਂ ਨੇ ਕਹਿਣਾ ਵੀ ਝੋਟੀ ਕਹਿ ਦਿੰਦੇ ਆ, ਅਸਲ ਦੇ ਵਿੱਚ ਕਈ ਵਾਰ ਮੂੰਹ ਦੇ ਉੱਤੇ ਚੜਿਆ ਹੁੰਦਾ।
ਬਸ ਬਸ, ਗਾਂ ਫੜ ਭਾਜੀ।
ਤੇ ਤੀਜਾ ਸੂਆ, 13 ਲੀਟਰ ਦੁੱਧ। ਚੋਣ ਚਵਾ ਵੀ ਤੁਸੀਂ ਇੱਕ ਵਾਰੀ ਬੈਕ ਸਾਈਡ ਤੋਂ ਤੁਹਾਨੂੰ ਵਿਖਾਈਏ ਆਪਾਂ, ਥੋੜਾ ਜਿਹਾ ਆਈਡੀਆ ਹੋ ਜਾਊਗਾ। ਆਹ ਲੇਵੇ ਦੀ ਬਣਤਰ ਆ, ਆਹ ਦੇਖੋ ਜੀ। ਠੀਕ ਆ। ਬਾਕੀ ਕੱਦ ਕੁੱਦ ਪੂਰਾ ਵੱਡਾ ਇਹਦਾ ਜੀ, ਹਨਾ?
ਹਾਂਜੀ ਹਾਂਜੀ, ਫੁੱਲ ਵੱਡਾ ਕੱਦ ਆ ਜੀ।
ਆ ਕੱਦ ਹਾਈਟ ਵਾਲੇ ਪਾਸੇ ਕੋਈ ਢਿੱਲ ਮੱਠ ਨਹੀਂ, ਠੀਕ ਆ ਜੀ, ਪੂਰੀ ਵੱਡੀ ਆ ਤੇ ਫੁੱਲ ਵੱਡੀ ਇਹ ਮੱਝ ਆਪਾਂ ਜਿਹੜੀ ਤੁਹਾਨੂੰ ਦਿਖਾ ਰਹੇ ਹਾਂ, ਠੀਕ ਆ।
ਹਾਂਜੀ,
13 ਕਿਲੋ ਦੁੱਧ ਇਸ ਵਕਤ, ਮਗਰ ਕੱਟੀ ਆ, ਫੀਮੇਲ ਕਾਫ ਆ, ਬੱਚਾ ਤੁਹਾਨੂੰ ਇੱਕ ਵਾਰੀ ਆਪਾਂ ਇਹਦਾ ਦਿਖਾ ਦਿੰਦੇ ਆ, ਉਸ ਤੋਂ ਬਾਅਦ ਤਸੱਲੀ ਨਾਲ ਤੋਰ ਕੇ ਦਿਖਾ ਦਿਆਂਗੇ।
ਕੱਟੀ ਬਹੁਤ ਚੰਗੀ ਮਗਰ ਜੀ।
ਇਹ ਮਗਰ ਕੱਟੀ ਇਹਦੇ, ਠੀਕ ਆ ਜੀ।
ਹਾਂਜੀ,
ਬਿਲਕੁਲ ਕੂਲਾ ਬੱਚਾ, ਤਕਰੀਬਨ ਇੱਥੋਂ ਇੱਕ ਐਸਟੀਮੇਟ ਤੁਸੀਂ ਜੱਜਮੈਂਟ ਕਰ ਹੀ ਜਾਣੀ ਆ, 15 14 13 14 15 ਦਿਨਾਂ ਦਾ ਬੱਚਾ, ਠੀਕ ਆ ਜੀ।
13 13 14 ਦਿਨਾਂ ਦਾ ਬੱਚਾ ਜੀ ਇਹ ਜੀ। ਹਾਂਜੀ
ਆਹ ਮਗਰ ਕੱਟੀ ਆ, ਠੀਕ ਆ। ਸੋ ਚਲੋ ਬੱਚੇ ਵੀ ਚੰਗੇ ਸੀਮਨ ਦੇ ਵੀ ਜੰਮਦੇ ਆ ਸਾਰੇ, ਕੱਦ ਕੁੱਦ ਵੱਡਾ ਕਾਫੀ ਆ।
ਹਾਂਜੀ ਹਾਂਜੀ। ਬਾਕੀ ਭਾਈ ਆਪਣੇ ਕੋਲ ਸਾਰੀਆਂ ਵੀਡੀਓ ਬਣੀਆਂ ਪਈਆਂ ਜਦੋਂ ਆਪਾਂ ਹਰਿਆਣੇ ਚੋਂ ਝੋਟੀਆਂ ਲਈਆਂ ਜੀ।
ਹਾਂ ਠੀਕ ਆ ਜੀ।
ਹਾਂਜੀ,
ਆਹ ਦੇਖੋ ਜੀ, ਠੀਕ ਆ। ਲੈ ਖੋਲ ਲਓ ਵੀਰ, ਖੋਲ ਲਓ ਇਹਨੂੰ ਵੀ, ਤੋਰ ਕੇ ਦਿਖਾ ਦਈਏ, ਠੀਕ ਆ ਜੀ। ਸੋ 13 ਕਿਲੋ ਦੁੱਧ ਕਿਸਾਨ ਵੀਰੋ ਦੇ ਥੱਲੇ ਇਸ ਵਕਤ ਹਾਜ਼ਰ ਆ। ਸੋ ਸੂਆ ਤੁਹਾਨੂੰ ਦੱਸ ਦਿੱਤਾ, ਮਗਰ ਕੱਟੀ ਆ, ਚਵਾਈ ਚੁਵੀ ਦੇ ਇੱਕ ਨੰਬਰ ਆ ਪਸ਼ੂ ਸਾਰੇ, ਉਹ ਆਪਾਂ ਬਾਰ-ਬਾਰ ਚਲੋ ਨਹੀਂ ਪੁੱਛਾਂਗੇ ਵਿੱਚ।
ਕੱਟੀ ਖੋਲਣਾ,
ਬਾਕੀ ਮੱਝ ਮੇਰਾ ਭਰਾ ਜ਼ਰੂਰ ਇੱਕ ਵਾਰੀ ਚੈੱਕ ਕਰੋ, ਪੂਰੀ ਵੱਡੀ ਹਾਈਟ ਕੱਦ ਦੇ ਵਿੱਚ। ਆਹ ਦੇਖੋ,
ਲੈ ਜਾਓ ਕੱਟੀ ਗਾਂਹ ਲੈ ਜਾਓ।
ਤੋਰ ਲਓ, ਤੋਰ ਲਓ, ਕੋਈ ਨੀ, ਤੋਂ ਆ ਲਿਓ, ਲਿਓ ਘੁਮਾ ਲਓ।
ਠੀਕ ਹੈ, ਓਕੇ। ਇਹਦੀ ਡਿਮਾਂਡ ਹੀਰੇ ਕੀ ਕਰਦੇ ਆ, ਕੀ ਮੁੱਲ ਰਹੂਗਾ ਇਹਦਾ?
ਇਹਦਾ ਭਾਜੀ 1.5 ਲੱਖ ਰੁਪਈਆ ਡਿਮਾਂਡ ਕਰਦੇ ਆ।
1.5 ਲੱਖ।
ਹਾਂਜੀ।
ਕੋਈ ਲੈਸ ਲੂਸ ਕਰਕੇ ਦੇ ਦਈਏ?
ਲੈਸ ਕੋਈ ਨਹੀਂ, ਮਾਣ ਤਾਨ ਕਰ ਦਾਂਗੇ ਜੀ।
ਕਿੰਨਾ ਹੋ ਜਾਊਗਾ ਮੌਕੇ ਤੇ ਦੱਸੀਏ?
ਹਾਂ ਨਾ ਭਾਜੀ, 1.40 ਦੀ ਝੋਟੀ ਦੇ ਦਾਂਗੇ।
40 ਦੀ।
ਹਾਂਜੀ। ਵੀਰ ਕੋਈ ਮੰਨ ਲਓ ਫੇਰ ਨਾ ਇਸ ਤੋਂ ਵੱਧ ਘੱਟ ਨਾ ਕਵੇ, ਮੰਨ ਲਓ ਵੀ ਬਿਲਕੁਲ ਜਾਇਜ਼ ਕਰਕੇ ਦੱਸਿਆ ਜੀ।
ਠੀਕ ਆ ਜੀ। ਹਾਂ, ਠੀਕ ਆ ਵੀਰੇ।
ਹਾਂਜੀ ਹਾਂਜੀ
ਲਓ ਵੀ 1,40,000 ਦੀ ਇਹ ਵੀਰਾਂ ਦਾ ਵੀ ਆਪਾਂ ਝੋਟੀ ਦੇ ਦਿਆਂਗੇ, ਮੱਝ ਦੇ ਦਿਆਂਗੇ। ਬਾਕੀ ਦੁੱਧ ਤੁਹਾਨੂੰ ਦੱਸ ਦਿੱਤਾ, 12-13 ਦਿਨਾਂ ਦੀ ਸੂਈ ਹੈ ਤੇ 12 13 13 ਕਿਲੋ ਹੱਦ ਦੁੱਧ ਦੇ ਥੱਲੇ ਹਾਜ਼ਰ ਆ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਬਾਕੀ ਸੱਜਣ ਮੇਰਾ ਜਿੱਦਾਂ ਮਰਜ਼ੀ ਇੱਥੇ ਆਣ ਕੇ ਚੋਵੇ, ਅਰਲੀਆਂ ਵਰਗੇ ਥਣ ਆ ਕਰਮਾਂ ਵਾਲੀ ਨੂੰ
ਮੰਨ ਲਓ 8 ਵਜੇ ਇਹ ਮਈਆਂ ਦੀ ਚੁਆਈ ਹੋਈ ਹੈ ਜੀ।
ਲੇਟ ਹੀ ਕੀਤੀ ਆ।
ਹਾਂਜੀ ਹਾਂਜੀ, ਲੇਟ ਹੀ ਚੁਆਈ ਹੋਈ।
ਠੀਕ ਆ ਜੀ। ਸੋ ਪਹਿਲਾਂ ਆਪਾਂ ਤੋਂ ਪਸ਼ੂ ਥੋੜੇ ਜਿਹੇ ਡਕਾਏ ਸੀਗੇ ਤੇ ਹੁਣ ਤਕਰੀਬਨ ਕੋਈ 10 10:30 ਹੱਦ 11 ਹੀ ਵੱਜਣ ਡਏ ਆ, ਤਾਂ ਕਰਕੇ ਥੋੜਾ ਪਸ਼ੂ ਕਿਤੇ ਨਾ ਕਿਤੇ ਔਖੇ ਹੋ ਜਾਂਦੇ ਆ, ਜਿਹੜੇ ਕੋਈ 13 ਕਿਲੋ 12 13 14 ਕਿਲੋ ਦੇ ਪਸ਼ੂ ਚੱਲਣ ਦੇ ਆ। ਉਹਦੇ ਕਰਕੇ ਵੀਰਾਂ ਦਾ ਵੀ ਆਪਾਂ ਚਵਾਈ ਲੇਟ ਕਰਤੀ ਸੀ ਵੀ ਟਾਈਮ ਥੋੜਾ ਜਿਹਾ ਵਧੇਰੇ ਲੱਗ ਜਾਣਾ। 8 ਵਜੇ ਜਿਹੜੀ ਬਿਲਕੁਲ ਧਾਰ ਧੂਰ ਕੱਢ ਦਿੱਤੀ ਆ ਤੇ ਇਹ ਤੁਹਾਨੂੰ 1,40,000 ਦੀ ਮੱਝ ਮਿਲ ਜੂਗੀ। ਇੱਧਰ ਅਗਲੀ ਆਪਣੇ ਕੋਲ ਆਹ ਝੋਟੀ ਜਿਹੜੀ, ਇਹਦਾ ਸੂਆ ਕਿਵੇਂ ਆ ਵੀਰੇ?
ਇਹ ਭਾਜੀ ਰੀਨਲ ਦੂਜੇ ਸੂਏ ਝੋਟੀ ਆ ਜੀ।
ਦੂਜਾ ਸੂਆ।
ਹਾਂਜੀ, 25 ਦਿਨਾਂ ਦੀ ਸੂਈ ਜੇ।
ਠੀਕ ਆ।
ਹਾਂਜੀ, 15 ਕਿਲੋ ਦੁੱਧ ਹਾਜ਼ਰ ਜੇ ਕੰਡੇ ਵਾਲਾ।
15 ਕਿਲੋ।
ਹਾਂਜੀ ਹਾਂਜੀ
ਠੀਕ ਆ ਜੀ। ਲਓ ਜੀ, ਇਹ 15 ਕਿਲੋ ਦੁੱਧ ਇਹਦੇ ਕੋਲ ਹਾਜ਼ਰ ਆ, 25 ਦਿਨਾਂ ਦੀ ਸੂਈ, ਮਗਰ ਕੱਟੀ ਆ।
ਹਾਂਜੀ
ਸੂਆ ਦੂਜਾ ਇਹਦਾ ਵੀ ਕਰਮ ਵਾਲੀ ਦਾ ਓਰੀਜਨਲ ਦੂਜਾ ਸੂਆ। ਤੇ ਚਵਾਈ ਚੁਵਾਈ ਵੈਸੇ ਚਲੋ ਥਣ ਹੀ ਦੱਸਣ ਡਿਆ ਯਾਰ, ਪੋਲੀਆਂ ਰੂ ਵਰਗੀਆਂ ਨੇ ਬਿਲਕੁਲ।
ਹਾਂਜੀ ਹਾਂਜੀ, ਰੂੰ ਵਰਗੀਆਂ ਪੋਲੀਆਂ ਜੀ। ਹਾਂਜੀ ਹਾਂਜੀ
ਬਾਕੀ ਚਵਾਈ ਵਾਲੇ ਪਾਸੇ ਦੋਸਤੋ ਪਸ਼ੂ ਸਾਰੇ ਚੰਗੇ ਆ, ਕਿਉਂਕਿ ਬਹੁਤੇ ਆਪਣੇ ਭਰਾ ਡਿਮਾਂਡ ਕਰਦੇ ਰਹਿੰਦੇ ਤਿੰਨ ਮੱਝਾਂ। ਬਾਕੀ ਜਿਹੜੀ ਕਈਆਂ ਭਰਾਵਾਂ ਨੂੰ ਹੁੰਦਾ ਵੀ ਜੋੜੀ ਪਾ ਲਈਏ, ਕਈਆਂ ਨੂੰ ਹੁੰਦਾ ਵੀ ਚਲੋ ਸਿੰਗਲ ਨਗ ਖਰੀਦਣਾ, ਤੇ ਤਿੰਨਾਂ ਮੱਝਾਂ ਦੇ ਵਿੱਚੋਂ ਜਿਹਦੀ ਵੀ ਚਵਾਈ ਜਿਹੜੀ ਭਰਾ ਨੂੰ ਫਿੱਟ ਬੈਠੂਗੀ, ਉਹਦੇ ਤੁਸੀਂ ਬਾਰੇ ਖਾਸ ਤੌਰ ਤੇ ਗੱਲ ਕਰ ਲਿਓ। 15 ਕਿਲੋ ਦੁੱਧ ਇਸ ਮੱਝ ਦੇ ਥੱਲੇ ਆ ਵੀਰੇ। ਵੀਰੇ ਬਾਕੀ 15 ਦਾ 15 ਹੀ ਨਿਕਲੂਗਾ ਦੁੱਧ। ਆ ਲਓ ਜੀ, 15 ਕਿਲੋ ਵੀਰੇ ਪੂਰੇ ਦੁੱਧ
ਹਾਂਜੀ ਹਾਂਜੀ, ਪੱਕਾ ਕੰਡੇ ਵਾਲਾ ਜੀ, ਭਾਵੇਂ ਕੋਈ ਤਿੰਨ ਡੰਗ ਚੋਵੇ, ਚਾਰ ਚੋਵੇ।
ਆ। ਠੀਕ ਆ ਜੀ।
ਹਾਂਜੀ ਹਾਂਜੀ,
ਲੈ ਵੀ ਵੀਰੇ ਕੱਢਿਓ ਬਾਹਰ ਇਹਨੂੰ, ਤੋਰ ਕੇ ਦਿਖਾ ਦਈਏ।
ਕੱਢੋ ਭਾਈ,
ਲਓ ਜੀ, ਇਹ ਵੀ ਦੂਜਾ ਸੂਆ ਜਿਹੜੀ ਆਪਾਂ ਤੁਹਾਨੂੰ ਝੋਟੀ ਦਿਖਾ ਰਹੇ ਆ, 15 ਕਿਲੋ ਦੁੱਧ। ਬਾਕੀ ਪੂਰੀ ਫਿਟਨੈਸ ਦੇ ਵਿੱਚ ਆ, ਵਜਨ weight ਪੂਰਾ ਹੈ। ਠੀਕ ਆ। ਆ ਦੇਖੋ,
ਕੱਟੀ ਖੋਲ ਇਹਦੇ ਨਾਲ।
ਕੋਨੇ ਕੋਨੇ ਕੋਨੇ, ਤੋੜ ਲਓ, ਤੋੜ ਲਓ, ਤੋੜ ਲਿਓ। ਆ ਦੇਖੋ। ਸੋ ਬਾਕੀ ਅਡਰ ਮੇਰਾ ਭਰਾ ਦੱਸੂਗਾ। ਠੀਕ ਆ ਜੀ। 15 ਕਿਲੋ ਦੁੱਧ। ਸੋ ਭਾਂਡੇ ਤੋਂ ਹੀ ਪਤਾ ਲੱਗ ਜਾਂਦਾ ਪਸ਼ੂ ਦਾ। ਗਾੜ ਪਿਛਾੜ ਤੁਸੀਂ ਵੇਖੋਗੇ। ਠੀਕ ਆ ਜੀ। ਓਨੀ ਗਾਂ ਤੇ ਓਨੀ ਪਛਾੜ ਦੀ ਬਣੀ ਥਣੀ ਆ। ਸੋ ਚੱਡਾ ਲੇਵਾ ਸਾਫ ਸੁਥਰਾ ਦਿਖਾਈ ਦੇ ਰਿਹਾ ਝੋਟੀ ਦਾ। ਮਗਰ ਆਹ ਕੱਟੀ ਆ ਗਈ ਆ। ਸੋ ਕੋਈ 20 ਤੋਂ ਪਲੱਸ, ਕੋਈ 22 25 ਕੁ ਦਿਨਾਂ ਦਾ ਸੂਆ ਤੇ ਦੁੱਧ 15 ਕਿਲੋ ਦੁੱਧ ਇਹਦੇ ਥੱਲੇ ਹਾਜ਼ਰ ਹੈ ਇਸ ਵਕਤ। ਠੀਕ ਆ। ਆ ਥੋੜਾ ਜਿਹਾ ਆਪਾਂ ਤੁਹਾਨੂੰ ਇੱਕ ਵਾਰੀ ਵਿਖਾ ਦਈਏ ਆ ਬਹਿਣੀ ਵਾਲੇ ਪਾਸਿਓਂ। ਠੀਕ ਆ। ਲੈ ਵੀ ਵੀਰੇ ਐ ਨੂੰ ਤੋਰ ਦੇ ਇੱਕ ਵਾਰੀ, ਕਰੋ ਚੈੱਕ। ਠੀਕ ਆ ਜੀ।
ਚੱਲ ਚੱਲ।
ਲਓ ਜੀ, ਠੀਕ ਆ। ਸੋ ਬਾਕੀ ਚੰਗੀ ਝੋਟੀ ਆ, ਕੱਦ ਕੁੱਦ ਵੀ ਚੰਗਾ ਝੋਟੀ ਦਾ, ਵਜਨ ਲੋਡ ਵੀ ਪੂਰਾ। ਵੀਰੇ 15 ਕਿਲੋ ਦੁੱਧ ਆ। ਵੀਰ, ਕੀ ਮੁੱਲ, ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਵੀ ਜੀ 1.60 ਜੀ।
1.60?
ਹਾਂਜੀ ਹਾਂਜੀ।
ਇੱਥੇ ਰੱਖ, ਮਾਣ ਤਾਣ ਕਰਕੇ ਦਈਏ।
ਪੂਰੇ ਡੇਢ ਦੀ ਦੇ ਦਾਂਗੇ ਜੀ।
ਪੂਰੇ ਡੇਢ ਦੀ?
ਹਾਂਜੀ।
ਠੀਕ ਹੈ ਜੀ।
ਹਾਂਜੀ।
ਬਾਕੀ ਆਏਗਾ ਵੀਰ ਨੇ ਫਿਰ ਕਹਿਤਾ ਵੀ ਥੋੜਾ ਬਹੁਤਾ ਯਾਰ ਹੋਰ ਮਾਣ ਤਾਣ ਕਰਦੇ।
ਇਹ ਚੋਂ ਨਹੀਂ ਭਾਈ ਮਾਣ ਤਾਣ, ਆਪਾਂ ਬਿਲਕੁਲ ਮਾਣ ਤਾਣ ਕਰਕੇ ਆਪਾਂ ਦੱਸਿਆ ਜੀ।
ਠੀਕ ਹੈ ਜੀ।
ਤਾਈਓ ਆਪਾਂ ਮੰਨ ਲਓ ਵੀ 10-10 ਹਜ਼ਾਰ ਰੁਪਇਆ ਡਾਤਾ, ਉਸ ਤਰ੍ਹਾਂ ਆਪਾਂ 5 ਵੀ ਕਹਿ ਸਕਦੇ ਹਾਂ, ਪਰ ਆਪਾਂ ਸਿੱਧਾ ਤੁਹਾਨੂੰ ਪਤਾ ਵੀ 10,000 ਰੁਪਇਆ ਡਾਤਾ ਜੀ।
ਆ ਆ ਬਿਲਕੁਲ ਬਿਲਕੁਲ। ਲਓ ਵੀ ਇੱਕ 65 ਵੀ ਕਿਹਾ, ਇੱਕ 70 75, ਇੱਕ 80 ਵੀ ਕਿਹਾ ਗਾ।
ਹਾਂਜੀ
ਪਹਿਲਾਂ ਵੀਰਾਂ ਤੋਂ ਸੀ ਆਪਾਂ ਮੁੱਲ ਉਹੀ ਕਰਨੇ ਆ ਵੀ ਜਿਹੜਾ ਵਿੱਚੋਂ 5-10 ਹਜ਼ਾਰ ਮੌਕੇ ਤੇ ਚਲੋ ਡਿਮਾਂਡ ਦੇ ਵਿੱਚ ਡਾ ਕੇ ਕੋਈ 2-400 ਕੋਈ ਬਾਕੀ ਰੱਸਾ ਛੋੜ ਛੜਈਆ ਰਹਿ ਗਿਆ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ ਜੀ। ਇਹ 1.5 ਲੱਖ ਦੀ ਦੋਸਤੋ ਜਿਹੜੀ ਤੁਹਾਨੂੰ ਝੋਟੀ ਮਿਲ ਜੂਗੀ, 15 ਕਿਲੋ ਦੁੱਧ ਹਾਜ਼ਰ। ਬਾਕੀ ਤੁਸੀਂ ਵੇਖ ਲਈ ਹੈ, ਸਾਫ ਸੁਥਰੇ ਲੇਵੇ ਵਾਲੀ ਹੈ ਕਰਮਾਂ ਵਾਲੀ। ਕੱਟੀਆਂ ਤਿੰਨਾਂ ਮਗਰ ਹੀ ਹੈ, ਮੇਰਾ ਭਰਾ ਨਾਰਾਜ਼ ਨਾ ਹੋਇਓ ਵੀ ਮਗਰ ਕੱਟੀ ਉਹਦੇ ਸੀ ਜੀ, ਦੂਜੀ ਮਗਰ ਕੱਟਾ। ਰੇਟ ਦਾ ਫਰਕ ਜ਼ਰੂਰ ਆ, ਕੋਈ 1.25 ਲੱਖ ਦੀ ਹੈ, ਕੋਈ 1.40 ਦੀ ਹੈ ਤੇ ਕੋਈ 1.5 ਲੱਖ ਦੀ ਆ। ਬਾਕੀ ਇਹ ਆ ਤੇ ਤਿੰਨ ਹੀ ਆਪਾਂ ਤੁਹਾਨੂੰ ਮੱਝਾਂ ਦਿਖਾਉਣੀਆਂ ਸੀ ਤੇ ਇੱਕ ਵਹਿੜ ਤੁਹਾਨੂੰ ਦਿਖਾਵਾਂਗੇ ਜਰਸੀ ਬਰੀਡ ਦੇ ਵਿੱਚ ਆ। ਸੋ ਵਹਿੜ ਵੀ ਤੁਹਾਨੂੰ ਬੜੇ ਜਾਇਜ਼ ਰੇਟ ਦੇ ਵਿੱਚ ਹੀ ਮਿਲ ਜੂਗੀ। ਸੂਬਿਆਂ ਦੇ ਵਿੱਚ ਹੀਰੇ ਕਿੰਨਵਾਂ ਸੂਬਾ ਹੈ?
ਇਹ ਭਾਜੀ ਤੀਜਾ ਸੂਆ ਜੀ।
ਤੀਜਾ ਸੂਬਾ।
ਹਾਂਜੀ।
ਤੇ ਟਾਈਮ ਅਜੇ ਕਿੰਨਾ ਕੁ ਸਹੀ ਹੈਗਾ ਬਾਕੀ ਸੂਣ ਦਾ?
ਟਾਈਮ ਅਜੇ ਭਾਜੀ 15 ਦਿਨ ਲੈ ਜੂ ਵੈੜ।
15 ਕੁ ਦਿਨ।
ਹਾਂਜੀ
ਜਰਸੀ ਬਰੀਡ ਦੇ ਵਿੱਚ ਆ, ਪੰਜਾਬ ਵਾਲੀ ਜਰਸੀ ਹੈ ਹਨਾ।
ਹਾਂਜੀ, ਪੰਜਾਬ ਵਾਲੀ ਜਰਸੀ ਹੈ ਜੀ।
ਲਓ ਵੀ 15 ਦਿਨ, 12 15 ਕੁ ਦਿਨ ਮਿੱਥ ਕੇ ਕੋਈ ਵੀ ਆਪਣਾ ਵੀਰ ਬਿਲਕੁਲ ਸੌਦਾ ਕਰਿਆ ਜੇ। 12 ਤੋਂ 15 ਦਿਨ ਹਜੇ ਸਹੀ ਹੈ ਜਿਹਨੇ ਕਰਮਾਂ ਵਾਲੀ ਨੇ ਲੈ ਜਾਣੇ ਆ। ਤੇ ਸੂਬਿਆਂ ਦੇ ਵਿੱਚ ਵੀ ਤੀਜੇ ਕੁ ਜਾਪਦੀ ਆ, ਤੀਜੇ ਸੂਗੀ ਹਨਾ, ਤੀਜਾ ਸੂਆ।
ਹਾਂਜੀ ਹਾਂਜੀ, ਤੀਜੇ ਤੀਜੇ। ਹਾਂਜੀ ਹਾਂਜੀ, ਤੀਜੇ ਸੂਗੀ।
ਬਾਕੀ ਫੇਸ ਮੇਰਾ ਵੀਰ ਵੇਖ ਲਓ, ਛੋਟਾ ਫੇਸ, ਛੋਟੀ ਬੂਥੀ, ਛੋਟਾ ਜਿਹਾ ਕੰਨ ਤੇ ਢਾਂਚਾ ਢੂੰਚਾ ਵੈੜ ਦਾ ਚੰਗਾ ਤੇ ਲੰਬਾਈ ਲੰਬੂਈ ਵੀ ਚੰਗੀ ਆ। ਬਾਕੀ ਬਾਹਰ ਕੱਢ ਕੇ ਜਦੋਂ ਆਪਾਂ ਤੁਹਾਨੂੰ ਤਸੱਲੀ ਨਾਲ ਦਿਖਾਈ ਵਧੇਰੇ ਸਮਝ ਆ ਜਾਊਗੀ। ਚਾਰੇ ਥਣ ਆ, ਕੋਈ ਬੱਚਾ ਕੋਈ ਫੋੜ ਛਾਂਗ ਨਹੀਂ ਗੀ ਨਾਲ, ਦੇਣ ਹੀ ਦੇਣਾ ਕਰਮਾਂ ਵਾਲੀ ਕੋਈ ਜਿਹੜੇ 12 ਤੋਂ 15 ਦਿਨ ਖੜਦੀ ਆ। ਬਾਕੀ ਪਤਲੇ ਪਿੰਡੇ ਦੀ ਆ, ਵੇਨਸ ਨਾੜਾ ਨੂੜਾ ਬਿਲਕੁਲ ਪਿੰਡੇ ਦੇ ਉੱਪਰ ਤੁਹਾਨੂੰ ਦਿਖਾਈ ਦੇਣਗੀਆਂ ਤੇ ਢਾਂਚਾ ਕਰਮਾਂ ਵਾਲੀ ਦਾ ਚੰਗਾ। ਕੱਲ ਮੇਰਾ ਕੋਈ ਸੱਜਣ 12 ਦਿਨ ਕੋਈ 10 ਦਿਨ ਸਾਂਭ ਕੇ ਕੋਈ ਲੈ ਕੇ ਜਾਊਗਾ, ਠੀਕ ਆ ਜੀ, ਕੋਈ 2 ਰੁਪਏ ਨਫਾ ਵੀ ਲੈਣਾ ਚਾਹੂਗਾ ਤੇ ਨਫਾ ਤੁਹਾਨੂੰ ਯਕੀਨਨ ਦਊਗੀ, ਪਰ ਦਊਗੀ ਪੂਰੀ ਤਿਆਰੀ ਤੇ। ਮਗਰ ਵੇਖਿਆ ਸਟਾਰਟਿੰਗ ਤੋਂ ਵੀ ਤੁਹਾਨੂੰ ਦੱਸਿਆ ਸੀ ਵੀ ਜਰਸੀ ਨਸਲ ਬਰੀਡ ਦੇ ਵਿੱਚ ਵੈੜ ਐਂਡ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਤੋਹਫਾ ਸ਼ੈ ਆ ਮੇਰੇ ਭਰਾ, ਠੀਕ ਆ ਜੀ, ਕਿਉਂਕਿ ਬਹੁਤੇ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਛੋਟੀ ਹਿਮਾਚਲੀ ਜਰਸੀ ਨਾ ਮੰਨ ਕੇ ਸੌਦਾ ਕਰਿਓ, ਵੱਡੀ ਜਰਸੀ ਆ, ਇੱਕ ਮੱਝ ਵਾਂਗੂ ਕਰਮਾਂ ਵਾਲੀ ਪਲੀ ਪਲੀਤੀ ਆ, ਫੁੱਲ ਵਜਨ ਵਟਾ, ਪੂਰਾ ਭਾਰਾ ਪੇਟ, ਜਿਵੇਂ ਆਪਾਂ ਗੱਲ ਕਰਦੇ ਨੇ ਵੀ ਫੁੱਲ ਹੀ ਵਜਨ ਵੇਟ ਆ। ਸੋ ਤੀਜਾ ਸੂਆ, ਦੂਜੇ ਸੂਬੇ ਵੀਰ ਹੁਣ ਦੱਸਿਆ ਵੀ ਤਕਰੀਬਨ ਘਰੇ ਚਵਾਈ ਕੀਤੀ ਸੀ, ਵੈਸੇ ਇਹ ਘਰੋਂ ਹੀ ਸੇਲ ਕਰਦੇ ਪਏ ਨੇ, ਵੈਸੇ ਵਪਾਰ ਦਾ ਕੰਮ ਨਵਾਂ ਸ਼ੁਰੂ ਕੀਤਾ। 15 14 15 15 16 ਲੀਟਰ ਜਿਹੜੀ ਚਵਾਈ ਸੀ ਪਿਛਲੇ ਸੂਬੇ ਦੇ ਵਿੱਚ ਕੀਤੀ ਆ ਦੂਜੇ ਸੂਬੇ 'ਚ। ਹੁਣ ਤੀਜਾ ਸੂਬਾ ਸੂਣ ਵਾਲੀ ਆ ਤੇ ਥੋੜਾ ਜਿਹਾ ਤੁਹਾਨੂੰ ਆਪਾਂ ਤੋੜ ਕੇ ਦਿਖਾ ਰਹੇ ਆ। ਬੇਲ ਬੂਲ ਤੁਸੀਂ ਚੈੱਕ ਕਰੋ, ਪੂਰੀ ਪਲੀ ਪਲੀਤੀ ਆ ਕਰਮਾਂ ਵਾਲੀ।
ਆਹ ਦੇਖੋ ਜੀ, ਪੂਰਾ ਹੀ ਵਜਨ ਬਲੋੜ ਆ, ਦੇਣ ਹੀ ਦੇਣਾ ਕਰਮਾਂ ਵਾਲੀ, ਜਿਹੜੇ ਕੋਈ 12 15 12 15 ਦਿਨ ਹਜੇ ਲੈਂਦੀ ਆ।
ਖਿੱਚ ਲਾ, ਖਿੱਚ ਲਾ, ਮੋੜ ਲਾ।
ਵੰਡ ਵਿਰਲ ਚੰਗੀ ਆ, ਬਾਕੀ ਸੇਵਾ ਸੰਭਾਲ ਦੇ ਵਿੱਚ ਚੰਗੀ ਆ ਕਰਮਾਂ ਵਾਲੀ, ਠੀਕ ਆ ਜੀ। ਆਪਾਂ ਇਹ ਨਹੀਂ ਕਵਾਂਗੇ ਵੀ ਕਿਸੇ ਪਾਸਿਓਂ ਕੋਈ ਲਸੇਰੀ ਹੈ ਜਾਂ ਫਿੱਕੀ ਆ। ਵਜਨ ਵੇਟ ਪੂਰਾ, ਕੱਦ ਵੱਡਾ, ਤੇ ਬਾਕੀ ਤੋਰਾ ਮੇਰਾ ਭਰਾ ਤੁਸੀਂ ਆਪ ਹੀ ਚੈੱਕ ਕਰ ਲਓ।
ਇੱਥੇ ਬੰਦ, ਇੱਥੇ ਬੰਦ ਨੇ।
ਆ ਲੈ, ਆ ਲੈ, ਆ ਲੈ। ਇਹ ਠੰਡੀ ਧੀਰੀ ਹੈ ਨਾ, ਇਹ ਸੀਲ ਸਹੂ ਆ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਠੰਡੀ ਜੀ, ਐ ਕੋਈ ਚੱਕਰ ਨਹੀਂ ਹੈ ਜੀ।
ਹੱਥ ਉੱਥ ਫੇਰ ਕੇ ਵਿਖਾ ਦਿਆ ਜੇ।
ਆ ਲਓ ਜੀ, ਆ ਲਓ।
ਆਹ ਦੇਖੋ ਜੀ,
ਕੋਈ ਇਹਨੂੰ ਕੋਈ ਲੱਤ ਮਾਰਨ ਦਾ ਤੇ ਪਤਾ ਹੀ ਨਹੀਂ।
ਆਹ ਲੈ। ਨਹੀਂ, ਵਹਿੜ ਵੀ ਚੰਗੀ ਆ, ਵਹਿੜ ਚੰਗੀ ਆ, ਬਿਲਕੁਲ ਭਾਰਾ ਜੁੱਸਾ, ਟਾਈਮ ਹੀ ਟਾਈਮ ਆ ਜਿਹੜਾ ਖੜਦੀ ਕਰਮਾਂ ਵਾਲੀ ਕੋਈ 12 15 ਦਿਨ।
ਹਾਂਜੀ ਹਾਂਜੀ।
ਬਾਕੀ ਥੱਲਿਓਂ ਕਰਮਾਂ ਵਾਲੀ ਢੋਲ ਹੀ ਬੰਨ੍ਹ ਲੂਗੀ, ਠੀਕ ਆ। ਸੋ ਟਿੱਪਣ ਟੁੱਪਣ ਦੀ ਤਸੱਲੀ ਗਰੰਟੀ ਆ, ਭਾਰ ਪਿੱਛੇ ਦੀ ਗਰੰਟੀ ਤਸੱਲੀ ਆ। ਉਹ ਸੱਜਣ ਕੋਈ ਵੀ ਇੱਥੇ ਆਉਂਦਾ ਤੇ ਵੀ ਟਿੱਪ ਕੇ ਭਰਾ ਕੇ ਲੈ ਕੇ ਜਾਵੇ, ਠੀਕ ਆ ਜੀ। ਹਜੇ ਭਰਨਾ ਲੇਵਾ ਲੂਵਾ ਤੁਸੀਂ ਵੇਖੋਗੇ, ਲੜਾਂ ਲੂੜਾਂ ਕਾਫੀ ਆ। ਆਹ ਦੇਖੋ, ਸੋ ਇੰਨੀ ਕੁ ਜ਼ਿਆਦਾ ਢਿੱਲ, ਇੰਨੀਆਂ ਕੁ ਲੜਾਂ ਨੇ ਕਾਫੀ, ਹਜੇ ਕਰਮਾਂ ਵਾਲੀ ਨੇ ਭਰ ਭੁਰ ਕੇ ਫਿਰ ਸੂਣਾ ਤੇ ਬਣੂਗੀ ਚੰਗੀ ਚੋਖੀ ਕਰਮਾਂ ਵਾਲੀ, ਠੀਕ ਆ ਜੀ। ਸੋ ਚੰਗੀ ਵਹਿੜ ਆ। ਤੇ ਹੀਰੇ ਕੀ ਮੁੱਲ ਕੀ ਡਿਮਾਂਡ ਰਹੂਗੀ ਇਹਦੀ?
ਇਹਦਾ ਵੀਰ ਜੀ ਮੁੱਲ 65,000 ਕਰਦੇ ਆ ਜੀ, ਮੌਕੇ ਤੇ ਮਾਣ ਤਾਨ ਕਰ ਦਾਂਗੇ ਜੀ।
ਆ 65,000
ਹਾਂਜੀ,
ਲੈ ਦੇ ਵਾਲੀ ਗੱਲ ਹੀ ਕਰਦੀ ਆ ਯਾਰ,
60,000 ਦੀ ਦੇ ਦਈਏ ਜੀ।
60,000 ਦੀ ਦੇ ਦਿਆ ਜੀ।
ਹਾਂਜੀ ਹਾਂਜੀ।
ਲਓ ਵੀ ਇਹ 60,000 ਦੀ ਵੀਰਾਂ ਦਾ ਵੀ ਦੇ ਦੇਣੀ ਆਪਾਂ, ਡਿਮਾਂਡ 65 ਕਰਾ ਲਓ, 12 10 12 ਕੁ ਦਿਨ ਸਾਂਭਣੀ ਪੈਣੀ ਆ। ਚਲੋ ਕਿਸੇ ਭਰਾ ਨੇ ਜਲ ਪਾਣੀ ਲੈਣਾ, ਰੋਟੀ ਦਿੰਦੀ ਆ, ਗਰੰਟਡ ਗੱਲ ਆ। ਕੋਈ ਸੱਜਣ ਮੇਰੇ ਪਾਰਖੂ ਭਰਾ ਜਿਹੜੇ ਕਾਰੀਗਰ ਨੇ, ਕਾਰੀ ਵਿਹਾਰੀ ਆ, ਸੋ ਵੇਖਦੇ ਆ ਸਾਰੇ ਤੁਹਾਨੂੰ ਪਤਾ ਲੱਗ ਜੂਗਾ ਵੀ ਜਲ ਪਾਣੀ ਦਿੰਦੀ ਆ, ਜਿਹੋ ਜਿਹੀ ਅੱਗੇ ਰੁੱਤ ਆਉਣ ਵਾਲੀ ਆ। ਹੁਣ 60,000 ਦੀ ਮਿਲ ਜੂਗੀ। ਕਰੋ ਸੰਪਰਕ, ਨੰਬਰ ਆਪਾਂ ਸਕਰੀਨ ਤੇ ਚੱਲਦੇ ਕਰ ਦਿਆਂਗੇ। ਵੀਰੇ ਇੱਕ ਨੰਬਰ ਆਪਣੇ ਘਰ ਦੇ ਸਾਂਝੇ ਵੀਰ।
ਆਪਣਾ ਨੰਬਰ ਵੀਰ ਜੀ 88476 23960।
ਹਾਂ ਠੀਕ ਹੈ ਜੀ।
ਹਾਂਜੀ, ਤੇ ਇੱਕ ਨੰਬਰ ਆਪਣਾ ਹੈਗਾ ਜੇ 98786 66739।
ਆ
739।
66739।
ਹਾਂਜੀ, ਇੱਕ ਹੋਰ
ਇੱਕ ਵਾਰੀ ਇਹਨੂੰ ਮਾੜਾ ਜਿਹਾ ਵੀਰੇ ਹੋਰ ਤੋਰ ਦੇ। ਲਓ ਵੀ ਇੱਕ ਵਾਰੀ ਹੋਰ ਤੋਰ ਦਿੰਦੇ ਆ। ਤੇ ਮਾਲ ਜਿਹੜਾ ਦੋਸਤੋ ਸਾਰਾ ਹੀ ਸਾਫ ਸੁਥਰਾ ਹੈ। ਪਿੰਡ ਫਰੰਦੀਪੁਰ ਵਿਜ਼ਿਟ ਕਰਕੇ ਮੇਰਾ ਭਰਾ ਨਿਗਾਹ ਦੇ ਵਿੱਚੋਂ ਕੱਢ ਲਿਆ ਜੇ। ਚੰਗੀ ਵਹਿੜ ਦਿਖਾਤੀ ਹੈ ਤੁਹਾਨੂੰ, ਜਾਇਜ਼ ਰੇਟ ਦੇ ਵਿੱਚ ਮਿਲ ਜੂਗੀ। ਬਹੁਤ ਵਧੀਆ, ਠੀਕ ਹੈ ਜੀ।
ਉਹ ਕੁਰਸੀਆਂ ਕੂਲਰ ਕਰਾ ਕੇ ਕਰ ਲਾ
ਹਾਂ ਲੈ ਚਲੋ ਕੋਈ ਨਹੀਂ, ਸੰਭਾਲ ਕੇ ਆਹ ਦੇਖੋ, ਠੀਕ ਆ। ਸੋ ਇਹ ਦੋਸਤੋ ਅੱਜ ਨਗ ਆਪਾਂ ਤੁਹਾਨੂੰ ਦਿਖਾਉਣੇ ਸੀਗੇ ਵੀਰ ਹੀਰੇ ਦੇ ਘਰੋਂ। ਇਹ ਚਾਰ ਹੀ ਪਸ਼ੂ ਸੀਗੇ, ਤਿੰਨ ਮੱਝਾਂ ਦਿਖਾਤੀਆਂ ਨੇ ਤੁਹਾਨੂੰ, ਕੋਈ 12 ਕਿਲੋ, 13 ਕਿਲੋ, ਕੋਈ 15 ਕਿਲੋ ਤੇ ਇਹ ਚੱਲ ਰਹੇ ਆ ਪਸ਼ੂ।
ਬੰਦ, ਇੱਥੇ ਬੰਦ ਪੱਠਿਆਂ ਦੇ।
ਆਣ ਕੇ ਮੇਰਾ ਭਰਾ ਤੁਸੀਂ ਵਿਜ਼ਿਟ ਕਰਕੇ ਆਪਣੇ ਦੋ ਡੰਗ ਤਿੰਨ ਟਾਈਮ ਚੋ ਕੇ ਤਸੱਲੀ ਕਰੋ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਇੱਕ ਨਵੀਂ ਅਪਡੇਟ ਦੇ ਨਾਲ। ਸਾਰਿਆਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।